ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ। ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ। ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ। ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ। ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ। ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ। ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ। ਮੇਰੀ ਮੰਗ ਹੈ ਤੇ ਸਮੁੱਚੇ ਪੰਜਾਬੀ ਜਗਤ ਦੀ ਮੰਗ ਹੈ ਕਿ ਆਪਣਾ ਇਹ ਆਨਰੇਬਲ ਹਾਊਸ ਜਿਹੜਾ ਇੱਕ ਯੂਨੈਨਿਮਸ ਮਤਾ ਕਰੇ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਬਾਰੇ ਤੁਸੀਂ ਸਾਰੀ ਜਾਣਕਾਰੀ ਦਿੱਤੀ ਹੈ, ਕਿ ਉਹਨਾਂ ਨੂੰ ਯੂਨੈਨਿਮਸ ਮਤਾ ਕਰਕੇ ਸੈਂਟਰ ਨੂੰ ਘੱਲਿਆ ਜਾਏ ਕਿ ਇਹਨਾਂ ਨੂੰ ਭਾਰਤ ਰਤਨਾ ਨਾਲ ਨਵਾਜਿਆ ਜਾਏ। ਪਲੀਜ਼ ਇਸ ਨੂੰ ਧਿਆਨ ਕਰ ਲਿਓ।